ਆ ਪੱਟੀਆਂ ਜਿਹੀਆਂ ਸਵਾਰੀ ਜਾਂਦੀ ਆ, ਤੈਨੂੰ ਨੀ ਪਤਾ ਘਰ ਦੇ ਕੰਮ ਕਰਨੇ ਆ?
ਭਾਬੀ ਜੀ, ਕਰ ਤੇ ਦਿੱਤਾ ਸਾਰਾ ਘਰ ਦਾ ਕੰਮ, ਝਾੜੂ ਪੋਚਾ ਲਾ ਦਿੱਤਾ।
ਤੇ ਰਸੋਈ ਦਾ ਕਿੰਨੇ ਕਰਨਾ ਵਾ?
ਭਾਬੀ, ਮੈਂ ਲੇਟ ਹੋ ਜਾਣਾ ਕਾਲਜ ਤੋਂ, ਅੱਗੇ ਮੈਂ ਲੇਟ ਹੋ ਗਈ ਕਿੰਨਾ ਹੀ।
ਤੇ ਅੱਧੇ ਦਿਨ ਨਾਲ ਉੱਠ ਜਾਨੀ ਆ, ਤੇ ਕੋਈ ਟਾਈਮ ਨਾਲ ਨੀ ਉੱਠਿਆ ਜਾਂਦਾ।
ਕੱਲ ਤੋਂ ਭਾਬੀ ਜੀ ਕਰ ਦਿਆ ਕਰੂੰਗੀ ਟਾਈਮ ਨਾਲ।
ਸਾਰਾ ਕੰਮ ਕਰਕੇ ਜਾਇਆ ਕਰ, ਜੇ ਨਹੀਂ ਕਰਨਾ ਉਹਨਾਂ ਦੇ ਘਰੇ ਬਹਿ ਜਾ।
ਨਹੀਂ ਨਹੀਂ ਭਾਬੀ, ਏਦਾਂ ਨਾ ਕਹੋ, ਤੁਹਾਨੂੰ ਪਤਾ ਮੈਨੂੰ ਪੜ੍ਹਨ ਦਾ ਕਿੰਨਾ ਸ਼ੌਂਕ ਹੈ।
ਪੜ੍ਹਨ ਦਾ ਸ਼ੌਕ ਹੈ ਨਾ ਤੇ ਕੰਮ ਕਰਕੇ ਜਾਇਆ ਕਰ, ਨਹੀਂ ਤੇ ਤੇਰੀ ਕਿਤਾਬਾਂ ਨੂੰ ਅੱਗ ਲਾ ਦੇਣੀ ਮੈਂ।
ਕੋਈ ਨਹੀਂ ਭਾਬੀ ਜੀ, ਕੱਲ ਤੋਂ ਕਰ ਜਾਇਆ ਕਰੂੰਗੀ ਕੰਮ।
ਤੈਨੂੰ ਮੈਂ ਕਹਿਣਾ ਅੱਜ ਕੰਮ ਕਰਕੇ ਜਾ, ਤੇ ਫਿਰ ਕੱਲ ਦੀ ਕੱਲ ਨੂੰ ਵੇਖਾਂਗੇ।
ਮੈਂ ਭਾਬੀ ਜੀ ਅੱਗੇ ਕਾਲਜ ਤੋਂ ਲੇਟ ਹੋ ਗਈ, ਹੋਰ ਲੇਟ ਹੋ ਜਾਣਾ ਵਾ।
ਮੈਨੂੰ ਲੇਟ ਹੋਣ ਦਾ ਕੋਈ ਮਤਲਬ ਨਹੀਂ ਹੈ, ਕੰਮ ਕਰਕੇ ਜਾਣਾ ਵਾ ਤੇ ਜਾਣਾ ਵਾ। ਮੈਂ ਕਹਿ ਤੇ ਕਹਿਤਾ।
ਭਾਬੀ ਜੀ, ਭਾਬੀ ਜੀ, ਸਾਰਾ ਘਰ ਦਾ ਕੰਮ ਹੋ ਗਿਆ ਆ।
ਹਾਂਜੀ।
ਭਾਬੀ ਜੀ, ਮੈਂ ਕਹਿੰਦੀ ਰਸੋਈ ਦਾ ਸਾਰਾ ਕੰਮ ਕਰਤਾ, ਰੋਟੀ ਰੋਟੀ ਬਣਾਤੀ, ਮੈਂ ਤੇ ਜਾਵਾਂ ਹੁਣ ਕਾਲਜ।
ਚੱਲ ਜਾਂਦੀ ਜਾਂਦੀ ਇੱਕ ਕੱਪ ਚਾਹ ਦਾ ਹੀ ਬਣਾ ਦੇ।
ਭਾਬੀ, ਚਾਹ?
ਲੈ ਕੀ ਸੋਚਣ ਲੱਗ ਪਈ, ਚਾਹ ਹੀ ਕਿਹਾ ਤੈਨੂੰ, ਪਕੌੜੇ ਕੱਢਣ ਲਈ ਥੋੜੀ ਕਹਿਤਾ ਵਾ। ਸਿਰ ਬੜਾ ਪੀੜ ਹੁੰਦਾ, ਚਾਹ ਬਣਾ ਕੇ ਤੇ ਫੇਰ ਚੱਲ ਜੀ।
ਕੋਈ ਨਹੀਂ ਭਾਬੀ ਜੀ, ਬਣਾ ਦੇਣੀ। ਮੈਂ ਤੇ ਕਹਿਣ ਡਈ ਮੈਂ ਕਾਲਜ ਤੋਂ ਲੇਟ ਹੋ ਜਾਣਾ, ਅੱਗੇ ਬੜੀ ਲੇਟ ਹੋ ਗਈ।
ਤੇ ਕੋਈ ਨਹੀਂ, ਇੱਕ ਕੱਪ ਚਾਹ ਦਾ ਬਣਾ ਕੇ ਲਿਆ, ਉੱਧਰ ਬੈਠੀ ਮੈਂ ਕਮਰੇ 'ਚ। ਵੱਡੀ ਆਈ ਪੜਾਕਾ, ਇਹਨੂੰ ਤੇ ਮੈਂ ਪੜਾਉਣੀ ਆ ਨਾ। ਜਦੋਂ ਦਾ ਇਹਦਾ ਮਾਂ ਪਿਓ ਮਰ ਗਿਆ, ਸਾਡੇ ਸਿਰ ਤੇ ਤੇ ਬੋਝ ਬਣ ਗਈ ਆ। ਇਹਨੂੰ ਇੰਨਾ ਤੰਗ ਕਰੂੰਗੀ ਨਾ, ਇੰਨਾ ਤੰਗ ਕਰੂੰਗੀ, ਪੜ੍ਹਾਈ ਛੱਡੂਗੀ।
ਹਾਏ, ਅੱਜ ਤੇ ਬੜਾ ਹੀ ਕਾਲਜ ਤੋਂ ਲੇਟ ਹੋ ਜਾਣਾ ਵਾ। ਅੱਗੇ ਮੈਂ ਕਿੰਨਾ ਲੇਟ ਹੋ ਗਈ ਕੰਮ ਕਰਦੀ ਕਰਦੀ। ਅੱਜ ਤੇ ਪੱਕਾ ਝਿੜਕਾਂ ਪੈਣਗੀਆਂ। ਅੱਜ ਤੇ ਮੇਰੀ ਕਲਾਸ ਵੀ ਮਿਸ ਹੋ ਜਾਣੀ ਹੈ।
ਅਸੀਂ ਕਿਹੜੀਆਂ ਇਹਦੀਆਂ ਕਮਾਈਆਂ ਖਾਣੀਆਂ ਵਾ, ਇਹਨੂੰ ਪੜ੍ਹਾਈਏ। ਇਹਨੂੰ ਤੇ ਵਿਆਹ ਕੇ ਨਾ ਗਾਂਹ ਤੋਰਦੀ ਆ ਨਾ, ਗਾਂਹ ਗਾਂਹ ਇਹਦੇ ਖਰਚੇ ਕਰੀ ਜਾਈਏ। ਸਾਡਾ ਕੋਈ ਖਰਚਾ ਨਹੀਂ ਹੈਗਾ, ਸਾਡੇ ਵੀ ਖਰਚੇ ਆ। ਹਾਏ, ਸਿਰ ਬੜਾ ਪੀੜ ਹੋਈ ਜਾਣ। ਆ ਗਈ ਆ ਤੂੰ?
ਹਾਂਜੀ ਭਾਬੀ, ਆ ਗਈ।
ਆ ਗਈ ਆ ਤੇ ਮੇਰਾ ਸਿਰ ਘੁੱਟ, ਮੇਰਾ ਸਿਰ ਬੜਾ ਹੀ ਪੀੜ ਹੋਈ ਜਾਣ ਡਿਆ ਵਾ।
ਭਾਬੀ ਜੀ, ਮੈਂ ਇੱਕ ਮਿੰਟ ਪਾਣੀ ਪੀ ਆਵਾਂ, ਫਿਰ ਘੁੱਟ ਦਿੰਦੀ ਹਾਂ।
ਪਾਣੀ ਨੀ, ਪਹਿਲਾਂ ਮੇਰਾ ਸਿਰ ਘੁੱਟ। ਉੱਥੇ ਕਿਹੜੀ ਹੱਲ ਵਾਹੁੰਦੀ ਆਈ ਆ, ਪਹਿਲਾਂ ਮੇਰਾ ਸਿਰ ਘੁੱਟ ਇੱਧਰ ਆਣ ਕੇ। ਮੇਰੀ ਜਾਨ ਨਿਕਲਣੀ, ਤੈਨੂੰ ਪਾਣੀ ਦੀ ਪਈ ਆ।
ਘੁੱਟ ਦਿੰਦੀ ਹਾਂ।
ਚੱਲ ਬਸ ਕਰ, ਇੰਜ ਕਰ, ਸਵੇਰ ਦੇ ਕੱਪੜੇ ਭਿੱਜੇ ਪਏ ਆ, ਤੇਰੇ ਵੀਰ ਨੇ ਆਣ ਕੇ ਬੋਲਣਾ ਵਾ ਤੇ ਕੱਪੜੇ ਧੋ ਲਾ ਉਹ।
ਭਾਬੀ, ਮੈਂ ਕਹਿਣ ਡਈ ਸੀ ਕੱਪੜੇ ਕੱਲ੍ਹ ਨੂੰ ਧੋ ਲਈਏ।
ਨਹੀਂ ਨਹੀਂ, ਕੱਲ ਨਹੀਂ ਧੋਣੇ ਕੱਪੜੇ, ਅੱਜ ਹੀ ਧੋਣੇ ਆ।
ਮੈਂ ਤਾਂ ਕਹਿਣ ਡਈ, ਮੇਰਾ ਨਾ ਟੈਸਟ ਆ ਕੱਲ੍ਹ ਜ਼ਰੂਰੀ ਤੇ ਮੈਂ ਉਹ ਯਾਦ ਕਰਨਾ ਹੈ।
ਨਹੀਂ ਨਹੀਂ, ਕੋਈ ਟੈਸਟ ਨਹੀਂ, ਪਹਿਲਾਂ ਕੱਪੜੇ ਧੋ ਜਾ ਕੇ।
ਠੀਕ ਹੈ ਭਾਬੀ ਜੀ, ਧੋ ਲੈਂਦੀ।
ਧੋ ਲਏ ਆ ਕੱਪੜੇ?
ਹਾਂਜੀ ਭਾਬੀ, ਧੋ ਲੈਂਦੀ।
ਚੱਲ ਸੁੱਕਣੇ ਪਾ ਕੇ ਤੇ ਆਣ ਕੇ ਸਬਜ਼ੀ ਦੀ ਤਿਆਰੀ ਕਰ ਲਾ ਰਾਤ ਦੀ।
ਠੀਕ।
ਨਹੀਂ ਰਾਜ, ਤੂੰ ਹਨੇਰੇ ਚ ਬੈਠੀ ਪੜਨ ਨਹੀਂ, ਲਾਈਟ ਕਿਉਂ ਨਹੀਂ ਗਈ?
ਉਹ ਵੀਰੇ, ਮੈਂ ਨਾ ਸਵੇਰੇ ਟੈਸਟ ਆ ਮੇਰਾ ਤੇ ਸਵੇਰ ਦਾ ਮੇਰਾ ਟਾਈਮ ਨਹੀਂ ਲੱਗਾ, ਘਰ ਦੇ ਕੰਮਾਂ 'ਚ ਵਿਅਸਤ ਸੀ ਤੇ ਹੁਣ ਇਹ ਟਾਈਮ ਲੱਗਾ ਤੇ ਮੈਂ ਕਿਹਾ ਚੱਲ ਹੁਣ ਪੜ੍ਹ ਲੈਂਦੀ।
ਹੂੰ। ਤੂੰ ਤੇ ਤੂੰ ਘਰ ਦੇ ਕੰਮ ਬਾਅਦ ਚ ਵੀ ਕਰ ਲਿਆ ਕਰ, ਪਹਿਲਾਂ ਤੂੰ ਪੜ੍ਹ ਲਿਆ ਕਰ। ਜਿਹੜੇ ਹੁਣ ਤੂੰ ਅੱਖਾਂ ਅੰਧੀਆਂ ਕਰਨੀਆਂ, ਨਾ ਤੂੰ ਲਾਈਟ ਜਗਾਈ ਕੋਈ, ਓਦਾਂ ਹੀ ਲੱਗੀਆਂ ਹੋਈਆਂ ਪੜਨ ਵਾਸਤੇ।
ਮੈਂ ਕਿਹਾ ਬਾਕੀ ਸਾਰੇ ਸੁੱਤੇ ਹੋ, ਡਿਸਟਰਬ ਹੋਣਗੇ, ਤਾਂ ਨਹੀਂ ਮੈਂ ਲੈਣ ਗਈ।
ਇੰਨਾ ਵੀ ਕੋਈ ਨਹੀਂ ਡਿਸਟਰਬ ਹੁੰਦਾ, ਕੰਮ ਕਰਦੇ ਰਾਜ ਹੁੰਦੇ ਰਹਿੰਦੇ ਆ, ਠੀਕ ਹੈ? ਤੂੰ ਨਾ ਦਿਨੇ ਪੜ੍ਹਿਆ ਕਰ, ਅੱਧੀ ਰਾਤ ਨੂੰ ਨਾ ਆਇਆ ਕਰ।
ਇਹ ਕੀ ਲੁੱਤੀਆਂ ਲਾਉਂਦੀ ਤੁਹਾਨੂੰ?
ਕੀ ਲੁੱਤੀਆਂ ਲਾਉਂਦੀ ਹੈ? ਮੈਂ ਉਹਨੂੰ ਕਹਿੰਦੇ ਆ ਕਿ ਤੂੰ ਦਿਨੇ ਪੜ੍ਹਿਆ ਕਰ, ਉਹ ਕਹਿੰਦੀ ਮੈਂ ਦਿਨੇ ਸਾਰੀ ਦਿਹਾੜੀ ਕੰਮ ਕਰਦੀ ਰਹੀ ਹਾਂ, ਇਸ ਕਰਕੇ ਹੁਣ ਰਾਤ ਨੂੰ ਪੜ੍ਹਨ ਨੂੰ ਟਾਈਮ ਮਿਲਿਆ।
ਸਾਰੀ ਦਿਹਾੜੀ ਤੇ ਪੜ੍ਹਦੀ ਰਹਿੰਦੀ ਹੈ, ਇਹਨੇ ਕਿਹੜਾ ਕੰਮ ਕੰਮ ਕੀਤਾ ਵਾ? ਸਾਰੀ ਦਿਹਾੜੀ ਤੇ ਮੈਂ ਖੱਪਦੀ ਰਹਿੰਦੀ ਐ। ਇਹ ਤੇ ਮੈਡਮ ਉੱਠਦੀ ਨਹੀਂ ਐ। ਕਿੱਡੀਆਂ ਇਹ ਲੜਾਈਆਂ ਪਾਉਣ ਡਈ ਇੱਥੇ ਬੈਠੀ। ਸਾਰੀ ਦਿਹਾੜੀ ਮੈਂ ਖੱਪਦੀ ਰਹਿੰਦੀ, ਕਰਦੀ ਰਹਿੰਦੀ ਐ। ਅੱਜ ਇੱਥੋਂ ਇੱਕ ਚਾਹ ਦਾ ਕੱਪ ਮੰਗ ਲਿਆ ਤੇ ਇੱਕੋ ਕੰਮ ਕਰਾ ਲਿਆ ਇਹਦੇ ਕੋਲ। ਮੈਂ ਤਾਂ ਸਗੋਂ ਇਹਨੂੰ ਕੰਮ ਹੀ ਨਹੀਂ ਕਹਿੰਦੀ ਵੀ ਇਹਦੀ ਪੜ੍ਹਾਈ ਔਖੀ ਐ। ਸਾਰੀ ਦਿਹਾੜੀ ਤਾਂ ਮੈਂ ਆਪ ਕਰ ਲੈਨੀ ਐ।
ਚੱਲ ਵਧੀਆ ਗੱਲ ਹੈ, ਤੂੰ ਨਹੀਂ ਉਹਨੂੰ ਕੰਮ ਕਹਿੰਦੀ ਕੋਈ। ਜਾ ਮੇਰੇ ਵਾਸਤੇ ਹੁਣ ਪਾਣੀ ਲੈ ਕੇ ਆ, ਜਾ।
ਇਹ ਕਿੱਡੀ ਲੜਾਈਆਂ ਪਾਉਣ ਡਈ ਸਾਡੇ ਵਿੱਚ।
ਕਿਤੇ ਨੀ ਲੜਾਈਆਂ ਪਾਉਂਦੀ, ਜਾ। ਰਾਜ, ਤੂੰ ਵੀ ਨਾ ਥੋੜਾ ਹਿਸਾਬ ਨਾਲ ਬੋਲਿਆ ਕਰ, ਠੀਕ ਹੈ? ਉੱਥੇ ਤੇ ਵੀ ਬੜੀਆਂ ਜ਼ਿੰਮੇਵਾਰੀਆਂ ਵਾ, ਸਾਰੀ ਦਿਹਾੜੀ ਉਹ ਕੰਮ ਕਰਦੀ ਥੱਕ ਜਾਂਦੀ ਹੈ, ਠੀਕ ਹੈ?
ਠੀਕ ਹੈ।
ਤੇ ਚੱਲ ਕੋਈ ਗੱਲ ਨਹੀਂ, ਹੁਣ ਤੂੰ ਪੜ੍ਹ ਤੇ ਲਾਈਟ ਜਗਾ ਕੇ ਪੜ੍ਹੀ, ਅੱਖਾਂ ਨਾ ਅੰਧੀਆਂ ਕਰ ਲਈਆਂ ਆਪਣੀਆਂ, ਠੀਕ ਹੈ?
ਹਾਏ ਹਾਏ, ਸਾਰੀ ਦਿਹਾੜੀ ਭਾਬੀ ਮੇਰੇ ਕੋਲ ਕੰਮ ਕਰਾਉਂਦੀ ਰਹਿੰਦੀ ਆ ਤੇ ਹੁਣ ਸਾਫ਼ ਹੀ ਮੁੱਕਰ ਗਈ, ਕਹਿੰਦੀ ਮੈਂ ਤੇਰੇ ਤੋਂ ਕੰਮ ਹੀ ਕਦੀ ਕਰਾਇਆ। ਉੱਧਰੋਂ ਮੈਂ ਕਾਲਜ ਵੀ ਲੇਟ ਜਾਂਦੀ ਆ, ਉੱਥੋਂ ਮੈਨੂੰ ਝਿੜਕਾਂ ਪੈਂਦੀਆਂ ਵਾ, ਇੱਥੋਂ ਇਹ ਮੇਰੇ ਦੁਆਲੇ ਹੋਈ ਰਹਿੰਦੀ ਆ। ਤੇ ਜੇ ਕਿਤੇ ਮੈਂ ਫੇਲ ਹੋ ਗਈ, ਫੇਰ ਵੀਰ ਨੂੰ ਭੜਕਾ ਕੇ ਤੇ ਇਹਨੂੰ ਮੇਰੇ ਦੁਆਲੇ ਕਰਾ ਦੇਣਾ। ਮੈਂ ਕੀ ਕਰਾਂ?
ਹਾਏ, ਮੈਂ ਸੌਣਾ ਵਾ ਤੇ ਲਾਈਟ ਜਗਾ ਕੇ ਬੈਠੀ, ਬਾਹਰ ਕਿੰਨਾ ਚਾਨਣ ਜਾਣ ਦਿਆ ਵਾ। ਨੀ ਐਡਾ ਵੱਡਾ ਲਾਟੂ ਜਗਾ ਕੇ ਬੈਠੀ ਆ ਤੇ ਮੈਂ ਸੌਣਾ ਵਾ ਤੇ ਬਾਹਰ ਕਿੰਨਾ ਚਾਨਣ ਜਾਣ ਦਿਆ ਵਾ। ਸਵੇਰੇ ਪੜ੍ਹ ਮਰ ਲਈ ਹਾਂ, ਤੂੰ ਕਿਹੜਾ ਪੜ੍ਹ ਕੇ ਅਫਸਰ ਲੱਗਣਾ ਵਾ?
ਬਸ ਭਾਬੀ ਜੀ, ਇੱਕੋ ਲੈਸਨ ਰਹਿ ਗਏ, ਹੁਣੇ ਬੰਦ ਕਰ ਦਿੰਦੀ ਸੀ।
ਨਹੀਂ ਤੂੰ ਮੈਨੂੰ ਇਹ ਦੱਸ ਪਹਿਲੋਂ ਮੈਨੂੰ, ਤੂੰ ਭਰਾ ਆਪਣੇ ਨੂੰ ਕਾਹਦੀਆਂ ਲੂਤੀਆਂ ਲਾਉਣ ਡਈ ਹੈ ਮੇਰੇ ਖਿਲਾਫ ਕਿ ਮੇਰੇ ਕੋਲ ਕੰਮ ਕਰਾਉਂਦੀ? ਕਿੰਨਾ ਕੁ ਤੇਰੇ ਕੋਲ ਕੰਮ ਕਰਾਉਣੀ ਆ? ਜੇ ਤੇਰੇ ਕੋਲ ਕੰਮ ਕਰਾ ਵੀ ਲੈਣੀ ਆ ਤੇ ਕੀ ਹੋ, ਇਹ ਚ ਕਿਹੜਾ ਹਰਜ ਆ?
ਨਹੀਂ ਭਾਬੀ ਜੀ, ਏਦਾਂ ਦੀ ਤਾਂ ਕੋਈ ਗੱਲ ਨਹੀਂ ਆ। ਮੈਂ ਤੇ ਉਹਨਾਂ ਨੂੰ ਵੈਸੇ ਹੀ ਕਿਹਾ ਸੀ, ਕਹਿੰਦੇ ਸੀ ਦਿਨੇ ਪੜ੍ਹ ਲਿਆ ਕਰ, ਤੇ ਮੈਂ ਕਿਹਾ ਦਿਨੇ ਟਾਈਮ ਨਹੀਂ ਲੱਗਦਾ, ਤਾਂ ਇਸ ਵੇਲੇ ਪੜ੍ਹਨ ਦੀ ਸੀ।
ਇਹਨੂੰ ਬੰਦਿਆਂ ਵਾਂਗੂ ਕਿਹਾ ਲਾਟੂ ਬੰਦ ਕਰ ਦੇ, ਬਿੱਲ ਕਿਹਨੇ ਤਾਰਨਾ ਵਾ? ਭਰਾ ਦਾ ਵੀ ਸੋਚ, ਕੱਲਾ ਜਾਣਾ ਕਮਾਉਣ ਵਾਲਾ ਵਾ, ਉਹ ਕੱਲਾ ਕਿੱਧਰ ਕਿੱਧਰ ਹੋਵੇ। ਨਾਲੇ ਸਾਨੂੰ ਸੌਣ ਤੇ ਨਾਲੇ ਆਪ ਸੌਂ ਮਾਰ। ਸੱਚ, ਰਸੋਈ 'ਚ ਭਾਂਡੇ ਪਏ ਦੁੱਧ ਵਾਲੇ, ਤੇ ਭਾਂਡੇ ਸਾਫ਼ ਕਰਕੇ ਤੇ ਫੇਰ ਸੌਣਾ ਈ।
ਭਾਬੀ ਜੀ, ਮੈਂ ਸਵੇਰੇ ਸੁੱਤੇ ਮੰਗਦੀ।
ਸਵੇਰੇ ਨਹੀਂ ਕਰਨੇ, ਰਾਤ ਨੂੰ ਜੂਠ ਨਹੀਂ ਰੱਖੀ ਤੇ ਹੁਣੇ ਹੀ ਕਰਕੇ ਤੇ ਫੇਰ ਸੌਣਾ ਈ।
ਠੀਕ ਹੈ, ਕਰ ਦਿੰਦੀ।
ਵੇਖ ਕਿੰਨਾ ਦਿਨ ਚੜ ਗਿਆ ਵਾ। ਰਾਜ ਉੱਠ, ਕਿੰਨਾ ਦਿਨ ਚੜ ਗਿਆ, ਕਿੱਡੀਆਂ ਲੰਮੀਆਂ ਤਾਣ ਕੇ ਪਈ ਆ ਤੂੰ।
ਭਾਬੀ, ਉੱਠ ਜਾਂਦੀ ਹੁਣ।
ਉੱਠ, ਜਲਦੀ ਕਰ, ਉੱਠ।
ਭਾਬੀ, ਮੈਂ ਨਾ ਰਾਤੀ ਲੇਟ ਸੁੱਤੀ ਸੀ, ਪੜ੍ਹਦੀ ਰਹੀ ਸੀ ਤੇ ਉੱਠ ਜਾਂਦੀ ਹਾਂ।
ਉੱਠ ਜਾ, ਤੈਨੂੰ ਸਮਾ ਸਮਾ ਤੇਰੀਆਂ ਆਦਤਾਂ ਥੋੜੀ ਖਰਾਬ ਕਰਨੀਆਂ ਵਾ। ਉੱਠ, ਮੈਂ ਘਰ ਦੇ ਸਾਰੇ ਪਰਦੇ ਲਾਏ ਆ, ਨਾਲੇ ਜਾਲੇ ਜੂਲੇ ਲੱਥਣ ਵਾਲੇ ਆ। ਅੱਜ ਤੈਨੂੰ ਛੁੱਟੀ, ਐਤਵਾਰ, ਉੱਠ ਕੇ ਤੇ ਸਾਰਾ ਕੰਮ ਕਰ। ਪਰਦੇ ਵੀ ਧੋਣ ਵਾਲੇ ਪਏ। ਚੱਲ ਉੱਠ, ਕਿੱਡੀ ਤੂੰ ਢੀਠ ਹੋਈ ਆ। ਦੋ ਮਿੰਟ ਤੋਂ ਪਹਿਲਾਂ ਉੱਠ ਕੇ ਤੇ ਆ ਜਾ ਦਵਾ ਦਾ।
ਉੱਠ ਜਾਂਦੀ ਹਾਂ।
ਛੇਤੀ ਆ। ਵੇਖਾਂ ਕਿੱਦਾਂ ਫੇਰ ਕੰਬਲ ਲਵੇਟ ਲਿਆ ਵਾ। ਉੱਠਦੀ ਉੱਠਦੀ ਨਹੀਂ ਆ ਤਾਂ ਨੂੰ। ਤੇਰੇ ਭਰਾ ਨੇ ਖੇਤਾਂ ਨੂੰ ਜਾਣਾ, ਤੈਨੂੰ ਪਤਾ ਨਹੀਂ ਲੱਗਦਾ? ਉੱਠ ਕੇ ਚਾਹ ਬਣਾ ਕੇ ਦੇਣੀ ਆ। ਢੀਠ ਹੋ ਕੇ ਫੇਰ ਕੰਬਲ ਲੈ ਕੇ ਲੰਮੇ ਪੈ ਗਈ ਆ। ਜਲਦੀ ਆ ਜਾ ਉੱਠ ਕੇ।
ਜਿਹੜਾ ਤੁਹਾਨੂੰ ਕਿਹਾ ਕੰਮ ਕਿਹਾ ਸੀ ਉਹ ਤੁਸੀਂ ਕਰ ਦਿੱਤਾ?
ਹੂੰ ਹੂੰ ਕਰਤਾ ਹੀ।
ਠੀਕ ਹੈ।
ਆ ਲਓ ਚਾਹ।
ਹੁਣੇ ਲਿਆਈ ਰਾਜ ਆਪਣੀ?
ਇਹ ਸਵੇਰੇ ਹੀ ਦੁੱਧ ਪੀ ਲਿਆ ਇਹਨੇ ਗਲਾਸ ਭਰ ਕੇ।
ਚੱਲ ਵਧੀਆ ਗੱਲ ਆ, ਕੋਈ ਨੀ ਰਾਤ ਨੂੰ ਬਹਿ ਬਹਿ ਕੇ ਪੜ੍ਹਦੀ ਹੈ, ਦੁੱਧ ਪੀਆ ਕਰ ਤੂੰ।
ਇਹ ਚਾਹ ਨਹੀਂ ਪੀਂਦੀ, ਇਹ ਦੁੱਧ ਪੀਂਦੀ ਹੈ। ਇਹਨੂੰ ਮੈਂ ਧੀਆਂ ਵਾਂਗੂ ਰੱਖਿਆ ਵਾ।
ਚੱਲ ਵਧੀਆ ਗੱਲ ਹੈ, ਧੀਆਂ ਵਾਂਗੂ ਰੱਖਿਆ ਤੇ। ਚੱਲ ਵਧੀਆ ਗੱਲ ਹੈ, ਤੂੰ ਧੀਆਂ ਵਾਂਗੂ ਰੱਖਿਆ, ਕੋਈ ਨੀ ਅੱਗੇ ਜਾ ਕੇ ਸੋਭਾ ਵੀ ਤੇ ਤੇਰੀ ਹੋਣੀ ਆ। ਠੀਕ ਕਹਿੰਦੇ ਆ ਕਿ ਨਹੀਂ?
ਠੀਕ ਹੀ ਕਹਿੰਦੇ ਤੁਸੀਂ।
ਆ ਚਾਹ ਵਾਲੀ ਤੇ ਰਾਜ ਨਾ ਕਮਾਲ ਹੀ ਕਰ ਦਿੰਦੀ ਆ।
ਮੈਂ ਹੀ ਸਿਖਾਇਆ ਉਹਨੂੰ ਸਾਰਾ ਕੁਝ, ਮੈਂ ਹੀ ਸਿਖਾਇਆ ਉਹਨੂੰ।
ਚੱਲ ਚੱਲ ਵਧੀਆ ਗੱਲ ਆ, ਤੂੰ ਸਿਖਾਇਆ ਵਾ, ਜਿੱਥੇ ਵੀ ਜਾਊਗੀ ਨਾ ਸੁੱਖ ਹੀ ਦਊਗੀ ਰੋਟੀ ਪਾਣੀ ਦਾ ਉਹਨਾਂ ਨੂੰ। ਇਹਦੇ ਹੱਥਾਂ ਦਾ ਤੇ ਸਵਾਦ ਹੀ ਕੁਛ ਹੋਰ ਆ। ਚੱਲ ਮੈਂ ਹੁਣ ਨਾ ਖੇਤਾਂ ਨੂੰ ਚੱਲਦਾ ਵਾਂ, ਗੇੜਾ ਮਾਰ ਕੇ ਆਵਾਂ। ਤੇ ਅੱਜ ਐਤਵਾਰ ਆ ਤੇ ਕੁੜੀ ਨੂੰ ਜ਼ਿਆਦਾ ਨਾ ਤੰਗ ਨਾ ਕਰੀ।
ਠੀਕ,
ਰਾਤ ਵੀ ਸ- ਇੱਥੇ ਪੜ੍ਹਦੀ ਪੜ੍ਹਦੀ ਸੌਂ ਗਈ ਤੇ ਮੁੜ ਕੇ ਆ ਕੇ ਕੰਬਲ ਮੈਂ ਦੇ ਕੇ ਗਿਆ ਉਹਦੇ ਤੇ। ਠੀਕ ਹੈ, ਧਿਆਨ ਰੱਖੀ ਹੁਣ ਉਹਨੂੰ, ਰੈਸਟ ਕਰਾ ਦੇ ਅੱਜ ਥੋੜਾ ਜਿਹਾ।
ਕੋਈ ਵਾਧੂ ਧਿਆਨ ਰੱਖਦੀ ਉਹਦਾ, ਮੈਂ ਤੁਹਾਡੇ ਨਾਲ ਜ਼ਿਆਦਾ ਹੀ ਰੱਖਦੀ ਹਾਂ।
ਚਲੋ ਵਧੀਆ ਗੱਲ ਹੈ, ਰੱਖਦੀ ਆ ਤੇ।
ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ।
ਚੱਲ ਠੀਕ ਹੈ।
ਕਿੱਡੀਆਂ ਭੈਣ ਦੀਆਂ ਸੀਤਾਂ ਕਰਕੇ ਕਿ ਚਾਹ ਕਿੱਡੀ ਸਵਾਦ ਬਣਾਈ, ਕਿੱਡੇ ਫੁੱਲ ਬਰਸਣ ਡਏ ਕਿਤੇ ਤੇ। ਇਹਨੂੰ ਤੇ ਮੈਂ ਦੱਸਦੀ ਪਤਾ ਜਾ ਕੇ। ਆਲੇ ਫੜ ਫੜ ਚਾਹ ਬਣਾਈ ਸੀ ਆ
ਕੀ ਹੋਇਆ ਭਾਬੀ ਜੀ?
ਕਿ ਭਰਾ ਤੇਰਾ ਚਾਹ ਪੀ ਕੇ ਵੀ ਨਹੀਂ ਗਿਆ, ਖੰਡ ਵਿੱਚ ਹੈ ਹੀ ਨਹੀਂ ਸੀ।
ਭਾਬੀ ਮੈਂ ਮਿੱਠਾ ਨਹੀਂ ਚੈੱਕ ਕੀਤਾ।
ਐਡੀ ਵੱਡੀ ਹੋ ਗਈ ਹੈ ਤੇ ਤੈਨੂੰ ਚਾਹ ਬਣਾਉਣੀ ਨਹੀਂ ਆਉਂਦੀ? ਅਕਲ ਮਾਸਾ ਨਹੀਂ ਹੈਗੀ ਕਿ ਤੈਨੂੰ ਪਤਾ ਨਹੀਂ ਲੱਗਦਾ ਮਾਸਾ ਵੀ?
ਭਾਬੀ ਜੀ ਮੈਂ ਮਿੱਠਾ ਚੈੱਕ ਨਹੀਂ ਕੀਤਾ, ਤਾਂ ਕਰਕੇ ਫਿੱਕਾ ਲੱਗਾ ਹੋਣਾ ਤੁਹਾਨੂੰ।
ਮਿੱਠਾ ਕਿੰਨੇ ਚੈੱਕ ਕਰਨਾ ਸੀ? ਮੈਂ ਕਰਨਾ ਸੀ ਚੈੱਕ? ਮਿੱਠੇ ਦੀ ਛੱਡ ਨੂੰ ਚਾਹ ਚਾਹ ਬਣਾਈ ਉਹ ਪੰਗਲ ਪਾਣੀ ਬਣਾਤਾ ਸੀ ਉਹ। ਐਡੀ ਵੱਡੀ ਹੋ ਗਈ, ਤੈਨੂੰ ਅਕਲ ਮਾਸਾ ਨਹੀਂ ਹੈਗੀ। ਮਾਂ ਪਿਓ ਤੇਰਾ ਮਰ ਗਿਆ ਤੇ ਮੇਰੇ ਜੋਗੀ ਸੁੱਟ ਗਿਆ ਤੈਨੂੰ। ਹੁਣ ਇੰਜ ਕਰ, ਜਿੱਲ ਨਾ ਕਰ, ਜਿੱਲ ਮਿਲ ਨਾ ਕਰ ਤੇ ਆਣ ਕੇ ਤੇ ਪਰਦੇ ਧਵਾ ਸਾ ਮੇਰੇ ਨਾਲ, ਮੁੜ ਕੇ ਕੱਲੀ ਧੋਂਦੇ ਰਹੇ ਧੋਂ ਧੋਂਦੀ ਰਹੇਗੀ। ਛੇਤੀ ਆ ਜਾਣ, ਲੱਗੀ ਰਹਿੰਦੀ ਜਿੱਲ ਮਿਲ ਜੀ।
ਰੱਬਾ, ਕੀ ਕਸੂਰ ਸੀ ਮੇਰਾ? ਕੀ ਮੈਂ ਏਡੇ ਬੁਰੇ ਕਰਮ ਕਰਤੇ ਜੋ ਤੂੰ ਮੇਰੀ ਮਾਂ ਨੂੰ ਖੋਹ ਲਿਆ ਮੇਰੇ ਕੋਲੋਂ, ਮੇਰੇ ਪਿਓ ਨੂੰ ਵੀ ਖੋਹ ਲਿਆ। ਕਿੰਨੇ ਕੁ ਮਾੜੇ ਪਾਪ ਕੀਤੇ ਮੈਂ। ਮਾਂ ਹੀ ਮੈਨੂੰ ਵੀ ਆਪਣੇ ਨਾਲ ਲੈ ਜਾਂਦੀ। ਮੈਨੂੰ ਭਾਬੀ ਬੜੇ ਤਾਨੇ ਮਿਹਣੇ ਦਿੰਦੀ ਆ, ਮੈਨੂੰ ਜੀਣ ਨਹੀਂ ਦਿੰਦੀ ਭਾਬੀ। ਮਾਏ, ਕਿੱਥੇ ਆ ਤੂੰ?
ਵੇਖਾਂ ਭਲਾ ਕੀ ਕਰਨ ਡਈ ਏ। ਵੇਖਾਂ ਕਿੱਡੇ ਖੇਖਣ ਕਰਨ ਡਈ ਏ, ਕਿਹਨੂੰ ਵਿਖਾਉਣ ਡਈ ਖੇਖਣ ਕਰ ਕਰਕੇ। ਇੱਥੇ ਰੋਣੇ ਧੋਣੇ ਕਿਹਨੂੰ ਵਿਖਾਉਣ ਡਈ ਆ ਆਪਣੇ? ਤੇਰੇ ਰੋਣੇ ਧੋਣੇ ਕਿੰਨੇ ਵੇਖਣੇ ਆ? ਰੋਣ ਡਈ ਤੂੰ ਰਸੋਈ ਦੇ ਵਿੱਚ ਆਣ ਕੇ ਸਵੇਰੇ ਸਵੇਰੇ ਹੀ। ਜਾ ਕੇ ਤੇ ਕੱਪੜੇ ਕੁੱਪੜੇ ਧੋ, ਸਾਰੇ ਲਾ ਕੇ ਰੱਖੇ ਆ।
ਨਹੀਂ ਭਾਬੀ, ਆਉਣ ਹੀ ਲੱਗੀ ਸੀ ਮੈਂ।
ਚੱਲ, ਜਿਹੜੀ ਆਉਣ ਲੱਗੀ ਆ ਤੂੰ, ਚੱਲ। ਕਿੱਡੀ ਵਿਗੜੀ ਆ, ਇੱਥੇ ਰੋਣ ਧੋਣ ਨੂੰ ਬਹਿ ਗਈ ਇੱਥੇ ਰਸੋਈ ਦੇ ਵਿੱਚ ਸਵੇਰੇ ਸਵੇਰੇ। ਕਿੱਡੀ ਇਹ ਸਿਰ ਤੇ ਚੜੀ ਆ, ਜਿਆਦੀ ਸਿਰ ਤੇ ਚੜਾਇਆ ਇਹਨੂੰ ਕੁਛ। ਹਾਏ ਹਾਏ, ਕੌਣ ਆ ਗਿਆ ਹੁਣ? ਕਿਤੇ ਇਹ ਤਾਂ ਨਹੀਂ ਆ ਗਏ? ਮੈਂ ਵੇਖਦੀ ਆ ਕੌਣ ਆਇਆ ਵਾ। ਤੁਸੀਂ?